ਸਤਿ ਸ਼੍ਰੀ ਅਕਾਲ ਜੀ, ਮੈਂ ਖੜ੍ਹੀ ਹਾਂ ਫਤਿਹਗੜ੍ਹ ਸਾਹਿਬ ਤੋਂ ਥੋੜ੍ਹਾ ਜਿਹਾ 10-12 ਕਿਲੋਮੀਟਰ ਤੋਂ ਅੱਗੇ ਨੌਗਾਵਾਂ ਪਿੰਡ ਦੇ ਵਿੱਚ, ਜਿੱਥੇ ਕਿ ਇਤਿਹਾਸ ਬੜਾ ਹੀ ਦੁਖਦਾਈ ਵੀ ਹੈ, ਕਿਉਂਕਿ ਦੱਸਿਆ ਜਾਂਦਾ ਹੈ ਜਾਣਕਾਰੀ ਮੁਤਾਬਿਕ ਜਦੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡਾ ਤੋਂ ਸਰਹੰਦ ਦੇ ਵੱਲ ਲੈ ਕੇ ਆਇਆ ਜਾ ਰਿਹਾ ਸੀ, ਤਾਂ ਇਸ ਸਥਾਨ ਦੇ ਉੱਤੇ ਇੱਕ ਖੂਹ ਸੀ, ਜਿੱਥੇ ਕਿ ਉਹਨਾਂ ਨੇ ਜਲ ਨੂੰ ਲੈ ਕੇ ਜਿਹੜੀ ਕੀ ਹੈ ਮੰਗ ਕੀਤੀ ਸੀ, ਪਰ ਉਹਨਾਂ ਨੂੰ ਸਮੇਂ ਦੇ ਮੌਜੂਦਾ ਲੋਕਾਂ ਦੇ ਵੱਲੋਂ ਇੱਥੇ ਜਲ ਨਹੀਂ ਪਿਲਾਇਆ ਗਿਆ। ਤਾਂ ਉਸਦੇ ਇਤਿਹਾਸ ਬਾਰੇ ਅਸੀਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ, ਗੱਲਬਾਤ ਕਰਾਂਗੇ ਇੱਥੋਂ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਵਾਲੇ ਵਸਿੰਦਾ ਨੇ ਤੇ ਜਾਣਦੇ ਹਾਂ ਇਸਦੇ ਇਤਿਹਾਸ ਬਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਬਾਬਾ ਜੀ ਤੁਹਾਡਾ?
ਮੈਂ ਜਸਵਿੰਦਰ ਸਿੰਘ ਜੀ, ਇੱਥੇ ਦਾਸ ਸੇਵਾ ਕਰਦਾ ਗੁਰੂ ਘਰ ਦੇ ਵਿੱਚ ਲੰਮੇ ਸਮੇਂ ਤੋਂ ਜੀ।
ਜੀ। ਤੇ ਜਿਵੇਂ ਕਿ ਜਾਣਕਾਰੀ ਮੁਤਾਬਿਕ ਜਿਹੜੀ ਇਸ ਗੁਰਦੁਆਰਾ ਸਾਹਿਬ ਦੇ ਲਈ ਇਸ ਨੌਗਾਵਾਂ ਪਿੰਡ ਦੀ ਸਾਹਮਣੇ ਆਉਂਦੀ ਹੈ, ਤੇ ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋਗੇ?
ਹਾਂਜੀ, ਹਾਂਜੀ, ਜ਼ਰੂਰ। ਅੱਜ ਤੁਹਾਡਾ ਤਾਂ ਸਭ ਤੋਂ ਪਹਿਲਾਂ ਮੈਂ ਇੱਥੇ ਜੀ ਆਇਆਂ ਕਰਦਾ, ਧੰਨਵਾਦ ਕਰਦਾ ਵੀ ਤੁਸੀਂ ਸੋਸ਼ਲ ਮੀਡੀਆ ਰਾਹੀਂ ਤੇ ਵੱਖ-ਵੱਖ ਮਾਧਿਅਮਾਂ ਰਾਹੀਂ ਤੁਸੀਂ ਸਾਨੂੰ ਸਾਡੇ ਪਿੰਡ ਦਾ ਇਤਿਹਾਸ ਉਜਾਗਰ ਕੀਤਾ ਹੈ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ। ਤੁਹਾਡੇ ਸਰੋਤਿਆਂ ਨੂੰ ਮੈਂ ਬੇਨਤੀ ਕਰਾਂਗਾ ਵੀ ਇਹਨੂੰ ਪਹਿਲਾਂ ਤੇ ਸਬਸਕ੍ਰਾਈਬ ਤੇ ਲਾਈਕ ਕੀਤਾ ਜਾਵੇ ਜੀ, ਜਿਹੜੀ ਰੀਚ ਵਧੇ ਤੇ ਜਿਹੜੀ ਸਾਡੇ ਇਤਿਹਾਸ ਸਾਡੇ ਨਗਰ ਦੀ ਹੈ, ਜਿਹੜੀਆਂ ਬਾਤਾਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਧਰਮ ਦੀ ਰੱਖਿਆ, ਮਨੁੱਖਤਾ ਦੀ ਰੱਖਿਆ ਦੇ ਲਈ ਪਾਈਆਂ, ਉਹਦੇ ਨਾਲ ਇਸ ਨਗਰ ਦਾ ਜਿਹੜਾ ਇਤਿਹਾਸ ਹੈ ਉਹ ਜੁੜਿਆ ਹੋਇਆ ਜੀ, ਜਿਹੜਾ ਕਿ 11 ਪੋਹ 1704 ਈਸਵੀ ਦੇ ਨਾਲ ਜਿਹੜਾ ਸੰਬੰਧ ਰੱਖਦਾ ਹੈ ਜੀ। ਜਦੋਂ ਸਾਡੇ ਵੱਡੇ ਬਾਬੇ, ਮੈਂ ਤਾਂ ਕਹਾਂਗਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਮਾਤ ਗੁਜਰ ਕੌਰ ਜੀ, ਜਦੋਂ ਉਹਨਾਂ ਨੇ ਸ਼ਹੀਦੀ ਸਫ਼ਰ ਸ਼ੁਰੂ ਕੀਤਾ ਤਾਂ 11 ਪੋਹ 1704 ਨੂੰ ਇਸ ਨਗਰ ਵਿੱਚ ਹੁੰਦੇ ਹੋਏ ਗਏ ਸੀ ਜੀ, ਅੱਗੇ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਉਸ ਸਮੇਂ ਜਾਣੀ ਕਿ ਜਿਹੜਾ ਸਾਡਾ ਜਿਹੜਾ ਨਗਰ ਹੈ ਅੱਜ, ਅੱਜ ਦੇ ਜਿਹੜੇ ਬਸ਼ਿੰਦੇ ਨੇ ਸਾਰੇ ਬਾਹਰੋਂ ਆ ਕੇ ਵਸੇ ਹੋਏ ਨੇ। ਉਸ ਸਮੇਂ ਦਾ ਜਿਹੜਾ ਨਗਰ ਸੀ, ਕਿਉਂਕਿ ਜ਼ੁਲਮ ਹਕੂਮਤ, ਜਿਹੜੀ ਜ਼ਾਲਮ ਹਕੂਮਤ ਬਹੁਤ ਜ਼ਿਆਦਾ ਤਸ਼ੱਦਦ ਕਰਦੀ ਸੀ ਤੇ ਜ਼ਿਆਦਾਤਰ ਜਿਹੜੇ ਇੱਥੇ ਸਾਡੇ ਪਰਿਵਾਰ ਪਹਿਲਾਂ ਮੁਸਲਮਾਨ ਪਰਿਵਾਰ ਰਹਿੰਦੇ ਸਨ ਜੀ। ਤੇ ਕਿਸੇ ਵੀ ਧਰਮ ਜਾਂ ਫਿਰਕੇ ਨਾਲ ਜੋੜ ਕੇ ਨਾ ਗੱਲ ਵੇਖੀ ਜਾਵੇ ਵੀ ਉਸ ਟਾਈਮ ਉਹਨਾਂ ਨੇ ਪਾਣੀ ਨਹੀਂ ਪਿਲਾਇਆ, ਕਿਉਂਕਿ ਉਸ ਟਾਈਮ ਜਿਹੜੀ ਜ਼ਾਲਮ ਹਕੂਮਤ ਦਾ ਡਰ ਹੀ ਇੰਨਾ ਸੀ, ਖੌਫ ਹੀ ਇੰਨਾ ਸੀ ਵੀ ਜਿਹੜਾ ਵੀ ਉਹ ਸੇਵਾ ਨਹੀਂ ਕਰ ਸਕੇ। ਜਦੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਮਾਤ ਗੁਜਰ ਕੌਰ ਜੀ, ਭਾਈ ਦੂਨਾ ਸਿੰਘ ਹਠੂਰੀਆ ਜੀ ਦੇ ਦੱਸੇ ਅਨੁਸਾਰ ਵੀ ਗੱਡੇ ਤੇ ਬੋਰੀਆਂ ਵਿੱਚ ਪਾ ਕੇ ਉਹਨਾਂ ਨੂੰ ਬੜੀ ਤਸ਼ੱਦਦ ਦੇ ਨਾਲ, ਬੜੇ ਅਸਹਿ ਤਸੀਹੇ ਦੇ ਕੇ ਫਤਿਹਗੜ੍ਹ ਸਾਹਿਬ ਨੂੰ ਲੈ ਕੇ ਜਾ ਰਹੇ ਸਨ, ਤਾਂ ਇਸ ਨਗਰ ਦੇ ਵਿੱਚ ਥੋੜ੍ਹਾ ਟਾਈਮ ਰੁਕਣਾ ਹੋਇਆ, ਕਿਉਂਕਿ ਇੱਥੇ ਇੱਕ ਪੜਾਅ ਸੀ, ਇੱਕ ਕਿਲ੍ਹਾ ਸੀ ਛੋਟਾ, ਸਾਡੇ ਬਜ਼ੁਰਗਾਂ ਦੇ ਦੱਸਣ ਅਨੁਸਾਰ, ਤੇ ਅੱਜ ਇਤਿਹਾਸ ਦੇ ਵਿੱਚ ਵੀ ਦਰਜ ਹੈ ਇਹ ਚੀਜ਼ ਜੀ। ਤੇ ਇੱਥੋਂ ਕੁਝ ਉਹ ਫੌਜ ਦੀ ਟੁਕੜੀ ਲੈ ਕੇ ਜਾਣਾ ਚਾਹੁੰਦੇ ਸਨ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਇਹ ਡਰ ਸੀ, ਇਹ ਸ਼ੰਕਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਧਰਤੀ ਦੇ ਮੈਦਾਨੇ ਜੰਗ ਦੇ ਵਿੱਚ ਨੇ, ਵੀ ਕਿਤੇ ਉਹ ਸਾਡੇ ਤੇ ਅਟੈਕ ਨਾ ਕਰ ਦੇਣ। ਤੇ ਉਹ ਆਪਣੀ ਸੁਰੱਖਿਆ ਕਵਚ ਨੂੰ ਹੋਰ ਵਧਾਉਣਾ ਚਾਹੁੰਦੇ ਸਨ, ਸੁਰੱਖਿਆ ਪ੍ਰਬੰਧ ਨੂੰ ਹੋਰ ਵਧਾਉਣਾ ਚਾਹੁੰਦੇ ਸਨ। ਤੇ ਇੱਥੇ ਜਦੋਂ ਰੁਕੇ ਤਾਂ ਉਹ ਸਿਪਾਹੀਆਂ ਨੂੰ ਅੰਦਰ ਲੈ ਕੇ ਜਾਣਾ ਸੀ ਉਹਨਾਂ ਦੇ ਨਾਲ ਆਪਣੇ, ਤੇ ਬਾਹਰ ਇੱਕ ਖੂਹ ਸੀ, ਜਿਹੜਾ ਇਤਿਹਾਸਕ ਖੂਹ ਦਾ ਜ਼ਿਕਰ ਆਉਂਦਾ ਹੈ, ਸਾਡੇ ਇਤਿਹਾਸ ਦੇ ਵਿੱਚ ਵੀ ਆਉਂਦਾ, ਜ਼ਿਕਰ ਆਉਂਦਾ ਹੈ।
ਉੱਥੇ ਜਿਹੜਾ ਮਤਲਬ ਕਿ ਮਾਤਾ ਗੁਜਰ ਕੌਰ ਜੀ ਨੇ ਉੱਥੇ ਜਲ ਦੀ ਮੰਗ ਕੀਤੀ ਸੀ। ਉਸ ਟਾਈਮ ਦੇ ਜਿਹੜੇ ਬਸ਼ਿੰਦੇ ਸੀ, ਅੱਜ ਦੇ ਨਹੀਂ, ਉਸ ਟਾਈਮ ਦੇ ਜਿਹੜੇ ਬਸ਼ਿੰਦੇ ਸਨ ਇਸ ਪਿੰਡ ਦੇ, ਇਸ ਨਗਰ ਦੇ, ਉਹ ਸੇਵਾ ਨਹੀਂ ਕਰ ਸਕੇ। ਉਹਦਾ ਸਾਨੂੰ ਮਲਾਲ ਵੀ ਹੈ। ਅੱਜ ਸਾਡੇ ਹਿਰਦੇ ਦੇ ਵਿੱਚ ਵੀ ਉਹ, ਅਸੀਂ ਕੌਮ ਤੋਂ ਵੀ, ਅਸੀਂ ਗੁਰੂ ਪਾਤਸ਼ਾਹ ਤੋਂ ਵੀ ਮਾਫੀ ਮੰਗਦੇ ਹਾਂ। ਤੇ ਅੱਜ ਇਹ ਜਿਹੜਾ ਨਗਰ ਹੈ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਇਸ ਨਵਾਂ ਗੁਰੂ ਘਰ ਬਣਿਆ ਸਾਡਾ, ਉਹਨਾਂ ਦੀ ਯਾਦ ਦੇ ਵਿੱਚ ਲਗਾਤਾਰ ਲੰਗਰ ਇੱਥੇ ਚੱਲਦਾ ਰਹਿੰਦਾ ਜੀ। ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਾਤਾਂ ਪੈਂਦੀਆਂ, ਇਤਿਹਾਸ ਦੀਆਂ ਸਾਖੀਆਂ, ਕਥਾ ਕੀਰਤਨ ਵਿਚਾਰਾਂ ਹੁੰਦੀਆਂ ਨੇ। ਤੇ ਮੈਂ ਸੰਗਤਾਂ ਨੂੰ, ਦੇਸ਼ਾਂ ਪ੍ਰਦੇਸ਼ਾਂ ਦੀ ਸੰਗਤ ਨੂੰ ਇਹ ਕਹਾਂਗਾ ਵੀ ਜਦੋਂ ਵੀ ਤੁਸੀਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਸਫ਼ਰ ਤੇ ਆਉਂਦੇ ਹੋ, ਯਾਤਰਾ ਲਈ ਆਉਂਦੇ ਹੋ, ਕਿਰਪਾ ਕਰਕੇ ਤੁਸੀਂ ਸਾਡੇ ਨਗਰ ਨਗਾਵਾਂ ਨੇੜੇ ਬੱਸੀ ਪਠਾਣਾ ਜ਼ਰੂਰ ਦਰਸ਼ਨ ਕਰਕੇ ਜਾਓ, ਕਿਉਂਕਿ ਇੱਥੇ ਦੀ ਇਸ ਧਰਤੀ ਨੇ ਛੋਹ ਮਾਣੀ ਹੈ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਮਾਤ ਗੁਜਰ ਕੌਰ ਜੀ। ਸੋ
ਪਰ ਸਰ, ਜੇ ਦੇਖਿਆ ਜਾਵੇ ਬਾਬਾ ਜੀ ਕਿ ਉਸ ਵੇਲੇ ਕਿ ਜਿਵੇਂ ਹੁਣ ਚਲੋ ਇੱਥੇ ਲੰਗਰ ਲੱਗਦੇ ਨੇ, ਸਭ ਕੁਛ ਹੈ, ਗੁਰਦੁਆਰਾ ਸਾਹਿਬ, ਚਲੋ ਪਰਮਾਤਮਾ ਇੱਥੇ ਵਸਿੰਦਾ ਹੈ, ਹਨਾ? ਤੇ ਉਹ ਟਾਈਮ 'ਚ ਦੇਖਿਆ ਜਾਵੇ, ਤੁਸੀਂ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਦੇਖਦੇ ਹੋ ਕਿ ਜਿਵੇਂ ਮਾਤਾ ਗੁਜਰ ਕੌਰ ਜੀ ਤੇ ਦੋ ਛੋਟੇ ਸਾਹਿਬਜ਼ਾਦੇ, ਨਿੱਕੀਆਂ ਜਿੰਦਾਂ ਸੀਗੀਆਂ, ਕਿਸ ਤਰ੍ਹਾਂ ਉਹਨਾਂ ਦੇ ਸ਼ਹਾਦਤ ਦੇ ਦਿਨ ਉਹ ਜਿਹੜੇ ਚੱਲਦੇ ਆ ਰਹੇ ਨੇ, ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਸਫ਼ਰ ਸੀ ਕਿ ਜਿਹੜਾ ਜਲ ਦੀ ਸੇਵਾ ਮਾਤਾ ਜੀ ਤੋਂ ਮੰਗੀ ਗਈ ਸੀ, ਇੱਕ ਪਿਆਸ ਦੇ ਰਾਹੀਂ ਵੀ ਪਾਣੀ ਦਿੱਤਾ ਜਾਵੇ, ਤੇ ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ?
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰ ਚੁੱਕਿਆ ਤੇ ਸਰੋਤਿਆਂ ਨੂੰ ਵੀ ਬੇਨਤੀ ਕਰਦਾ ਵਾਂ ਵੀ ਉਹ ਜਿਹੜਾ ਸਫ਼ਰ ਸੀ ਇਕੱਲਾ ਇਸ ਨਗਰ ਦਾ ਨਹੀਂ, ਉਹ ਤਾਂ ਜਦੋਂ ਸ੍ਰੀ ਅਨੰਦਪੁਰ ਸਾਹਿਬ ਸਨ, ਆਪਣੇ ਕਿਲ੍ਹੇ ਦੇ ਵਿੱਚ ਸਨ, 6 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਸੀ ਉੱਥੇ, ਜਿੰਨਾ ਕੁ ਰਸਦ ਪਾਣੀ ਸੀ ਉਹਦੇ ਨਾਲ ਗੁਜ਼ਾਰਾ ਕਰ ਰਹੇ ਸਨ। ਉਸ ਤੋਂ ਬਾਅਦ ਫਿਰ 6 ਪੋਹ ਤੋਂ ਉੱਥੋਂ ਚਾਲੇ ਪਾਏ ਜੀ, ਸਾਰਾ ਇਤਿਹਾਸ ਤੁਸੀਂ ਜਾਣਦੇ ਹੋ। ਫਿਰ 7 ਪੋਹ ਨੂੰ ਜੰਗ ਹੋਈ ਹੈ ਪਟਨਾ ਆਪਣੇ ਸਰਸਾ ਨਦੀ ਦੇ ਕੰਢੇ ਦੇ ਉੱਤੇ। ਉਸ ਤੋਂ ਬਾਅਦ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਤੇ ਮਾਤਾ ਜੀ ਤਾਂ ਲਗਾਤਾਰ ਤਕਰੀਬਨ ਸ੍ਰੀ ਅਨੰਦਪੁਰ ਸਾਹਿਬ ਤੋਂ ਹੀ, ਕਿਉਂਕਿ ਆਪਾਂ ਜ਼ਿਆਦਾ ਜਾਣਦੇ ਹਾਂ ਵੀ ਜਦੋਂ ਜਾਂ ਤਾਂ ਵੱਡੀ ਉਮਰ ਦੇ ਵਿੱਚ ਜਾਂ ਛੋਟੀ ਉਮਰ ਦੇ ਵਿੱਚ ਭੁੱਖ ਤੇ ਪਿਆਸ ਤੰਗ ਕਰਦੀ ਹੈ। ਤੇ ਮਾਤ ਗੁਜਰ ਕੌਰ ਦੀ ਉਮਰ ਜਿਹੜੀ ਲਗਭਗ 80 ਸਾਲ ਦੀ ਸੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਉਮਰ 7 ਤੇ 9 ਸਾਲ, ਜਿਹੜਾ ਇਤਿਹਾਸ ਸਾਨੂੰ ਦੱਸਦਾ ਹੈ। ਤੇ ਉਹ ਉਸ ਤੋਂ ਬਾਅਦ ਕੁੰਮਾ ਮਾਸ਼ਕੀ ਦੇ ਰਹਿਣਾ, ਸਹੇੜੀ ਆਉਣਾ, ਤਾਂ ਭੁੱਖ ਦੇ ਤੇ ਪਿਆਸੇ ਦੇ ਸਰੀਰ ਸੀ। ਸਰੀਰਕ ਤੌਰ ਤੇ, ਆਪਾਂ ਦੁਨਿਆਵੀ ਤੌਰ ਤੇ ਜੇ ਆਪਾਂ ਸੋਚੀਏ ਤਾਂ ਬਹੁਤ ਵੱਡਾ ਤਸੀਹਾ ਸੀ, ਬਹੁਤ ਵੱਡਾ ਜ਼ੁਲਮ ਸੀ ਉਹਨਾਂ ਦੇ ਉੱਤੇ। ਪਰ ਉਹ ਜ਼ੁਲਮੋ ਸਿਤਮ ਨੂੰ ਹੰਢਾਉਂਦੇ ਹੋਏ ਸਾਡੀ ਧਰਮ ਦੀ ਰੱਖਿਆ, ਸਾਡੀ ਮਨੁੱਖਤਾ ਦੀ ਰੱਖਿਆ, ਸਾਡੀ ਕੌਮ ਦੀ ਰੱਖਿਆ, ਸਾਡੀ ਕੁੱਲ ਕਾਇਨਾਤ ਦੀ ਰੱਖਿਆ ਵਾਸਤੇ ਉਹਨਾਂ ਨੇ ਸ਼ਹੀਦੀ ਦੇ ਜਾਮ ਪੀਤੇ। ਤੇ ਇਸ ਸ਼ਹਾਦਤ ਦੇ ਲਈ ਮੈਂ ਸੁਨੇਹਾ ਇਹ ਦੇਣਾ ਚਾਹੁੰਦਾ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਵੀ ਕਿਰਪਾ ਕਰਕੇ ਭਾਵੇਂ ਤੁਸੀਂ ਕਿਸੇ ਵੀ ਧਰਮ ਦੇ ਵਿੱਚੋਂ, ਇੱਕ ਤਾਂ ਫਿਰਕਾ ਪ੍ਰਸਤੀ, ਕੱਟੜਵਾਦਤਾ ਨੂੰ ਆਪਾਂ ਛੱਡੀਏ ਤੇ ਜਿਹੜੇ ਨੌਜਵਾਨ ਵੀਰ ਪਤਿਤ ਹੋਏ ਨੇ ਜਾਂ ਨਸ਼ਿਆਂ ਦੇ ਵਿੱਚ ਨੇ, ਉਹ ਕਿਰਪਾ ਕਰਕੇ ਇਸ ਕੁਰਬਾਨੀ, ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਆਪਾਂ ਆਪਣੇ ਜੀਵਨ ਨੂੰ ਮੋੜਾ ਪਾਈਏ, ਆਪਾਂ ਸਾਹਿਬਜ਼ਾਦਿਆਂ ਦੇ ਪਾਏ ਪੂਰਨਿਆਂ ਦੇ ਉੱਤੇ ਚੱਲੀਏ। ਮੈਂ ਇਹੀ ਬੇਨਤੀ ਕਰਾਂਗਾ।
ਜੀ, ਤੇ ਬਾਬਾ ਜੀ, ਜਿਹੜਾ ਖੂਹ ਦੱਸਿਆ ਜਾਂਦਾ, ਪਰ ਤਕਰੀਬਨ ਜਿੱਥੇ ਤੱਕ ਅਸੀਂ ਦੇਖ ਕੇ ਆਏ ਹਾਂ ਕਿ ਉਹ ਖੂਹ ਦੇ ਉੱਤੇ ਹੁਣ ਜਿਸ ਤਰ੍ਹਾਂ ਕਿ ਲੋਕਾਂ ਨੇ ਜ਼ਮੀਨਾਂ ਖਰੀਦ ਕੇ ਘਰ ਪਾਏ ਹੋਏ ਨੇ, ਤੇ ਦੱਸਿਆ ਜਾ ਰਿਹਾ ਕਿ ਹਲੇ ਵੀ ਉਹ ਜਿਹੜੀ ਜਗ੍ਹਾ ਥੋੜ੍ਹੀ ਬਹੁਤ ਵੀ ਉੱਥੇ ਛੱਡੀ ਗਈ ਹੈ ਕਿ ਉੱਥੇ ਪਾਣੀ ਦੀ ਤੇ ਲੱਸੀ ਦੀ ਜਾਂ ਦੁੱਧ ਦੀ ਜੋ ਵੀ ਸੇਵਾ ਕੀਤੀ ਜਾਂਦੀ ਹੈ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਉਹ ਇਤਿਹਾਸਿਕ ਜਗ੍ਹਾ ਮੰਨੀ ਜਾਵੇ ਕਿ ਕਿਸ ਤਰ੍ਹਾਂ ਮਾਤਾ ਗੁਜਰ ਕੌਰ ਜੀ ਉਹ ਖੂਹ ਸੀ ਉਸ ਟਾਈਮ ਦਾ ਤੇ ਉਹ ਅੱਜ ਬੰਦ ਕੀਤਾ ਹੋਇਆ?
ਕਾਰਨ ਹੈ ਜੀ, ਪਹਿਲਾਂ ਦੇਖੋ ਜੀ, ਸਾਡੇ ਨਗਰ ਦਾ ਜਿਹੜਾ ਇਤਿਹਾਸ ਸੀ ਨਾ, ਸਾਡੇ ਬਜ਼ੁਰਗਾਂ ਦਾ ਹੀ ਦੰਦ ਕਥਾ ਦੇ ਵਿੱਚ ਚੱਲਦਾ ਸੀ, ਦੰਦ ਕਥਾ। ਉਸ ਤੋਂ ਬਾਅਦ ਇਹਦੀ ਖੋਜ ਜਿਹੜੀ ਹੋਈ ਆ, ਭਾਈ ਸੁਰਿੰਦਰ ਸਿੰਘ ਖਜੂਰਲਾ ਹੋਏ ਨੇ, ਉਹਨਾਂ ਨੇ ਫਿਰ ਹੌਲੀ ਹੌਲੀ ਗ੍ਰੰਥਾਂ ਦੀ ਘੋਖ ਕਰਦਿਆਂ ਹੋਇਆਂ ਸਾਡੇ ਬਜ਼ੁਰਗਾਂ ਨੂੰ ਇੱਥੇ ਮਿਲ ਕੇ ਇਹ ਇਸ ਕਥਾਵਾਂ ਨੂੰ ਜੋੜ ਕੇ ਇਤਿਹਾਸ ਦੇ ਵਿੱਚੋਂ ਫਿਰ ਉਹਨਾਂ ਨੇ ਸਰਜੀਤ ਕੀਤਾ। ਤੇ ਉਸ ਸਮੇਂ ਸਾਡੇ ਨਗਰ ਨੂੰ ਨਹੀਂ ਸੀ ਪਤਾ ਵੀ ਉਹ ਇਤਿਹਾਸਕ ਖੂਹ ਹੈ। ਹੁਣ ਪੰਥ ਜਾਣਦਾ ਹੈ ਜਾਂ ਸਤਿਗੁਰ ਦੀ ਕਿਰਪਾ ਕਰਨ ਅੱਗੇ ਜਿਵੇਂ ਸੇਵਾ ਹੋਏਗੀ, ਕਿਉਂਕਿ ਉਹ ਇਤਿਹਾਸ ਭਾਵੇਂ ਉੱਥੇ ਭਾਵੇਂ ਜਲ ਨਹੀਂ ਛਕਿਆ, ਪਰ ਉਹਨਾਂ ਨੇ ਛੋਹ ਮਾਣੀ ਹੈ, ਉਹਨਾਂ ਜਿੰਦਾਂ ਦੀ, ਉਹਨਾਂ ਰੂਹਾਂ ਦੀ ਛੋਹ ਮਾਣੀ ਹੈ। ਤੇ ਉਹ ਹਰ ਇੱਕ ਜਰਰਾ ਜਰਾ ਜਰਾ ਜਿਹੜਾ ਉਹ ਪੂਜਣ ਯੋਗ ਹੈ, ਜਿੱਥੇ ਸਾਡੇ ਸਾਹਿਬਜ਼ਾਦਿਆਂ ਨੇ ਪੈਰ ਰੱਖ ਕੇ ਜਿੱਥੇ ਚਰਨ ਪਾਏ। ਤੇ ਜਿਹੜੀ ਸ਼ਰਧਾ ਤੁਸੀਂ ਗੱਲ ਕੀਤੀ ਵੀ ਲੱਸੀ ਤੇ ਦੁੱਧ ਦੀ, ਉਹ ਦੇਖੋ ਹਰੇਕ ਦੀ ਆਪਣੀ ਭਾਵਨਾ ਹੈ, ਠੀਕ ਹੈ ਜੀ। ਧਰਮ ਦੇ ਵਿੱਚ ਜਾਂ ਮਰਿਆਦਾ ਦੇ ਵਿੱਚ ਆਪਾਂ ਇਹ ਚੀਜ਼ ਨੂੰ ਨਹੀਂ ਬੰਨ੍ਹ ਸਕਦੇ, ਇਹ ਕਿਸੇ ਦੀ ਕਿਸੇ ਦੀ ਭਾਵਨਾ, ਉਹ ਕਿੱਦਾਂ ਮੰਨ ਰਿਹਾ ਹੈ। ਬਾਕੀ ਸਤਿਗੁਰੂ ਜੀ ਕਿਰਪਾ ਕਰਨਗੇ, ਆਉਣ ਵਾਲੇ ਸਮਿਆਂ ਦੇ ਵਿੱਚ ਜਿਵੇਂ ਇਸ ਨਗਰ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਗੁਰੂ ਘਰ ਬਣਿਆ, ਹੌਲੀ ਹੌਲੀ ਹੋਰ ਵੀ ਜਿਹੜੀਆਂ ਨਿਸ਼ਾਨੀਆਂ ਨੇ, ਉਹ ਗੁਰੂ ਪੰਥ ਕਿਰਪਾ ਕਰੇ, ਗੁਰੂ ਸਾਹਿਬ ਕਿਰਪਾ ਕਰਨ, ਉਹ ਆਪਣੀਆਂ ਨਿਸ਼ਾਨੀਆਂ ਆਪੇ ਸੰਗਤਾਂ ਦੀ ਝੋਲੀ 'ਚ ਸੇਵਾ ਪਾ ਕੇ ਅੱਗੇ ਸਾਂਭੀਆਂ ਜਾਣਗੀਆਂ।
ਜੀ ਜੀ। ਤੇ ਹੁਣ ਇਹ ਜੇ ਖੂਹ ਦੀ ਗੱਲ ਕਰੀਏ ਤਾਂ ਉਹਦੇ ਲਈ ਤੁਸੀਂ ਕੀ ਬੇਨਤੀ ਕਰਨਾ ਚਾਹੋਗੇ ਕਿ ਇਤਿਹਾਸਿਕ ਜਗ੍ਹਾ ਹੈ, ਉਹ ਟਾਈਮ ਦੇ ਵਿੱਚ ਹਲੇ ਵੀ ਲੋਕੀ ਯਾਦ ਕਰਦੇ ਆ ਕਿ ਉਸ ਖੂਹ ਦੇ ਕੋਲ ਜਾ ਕੇ ਮਾਤਾ ਗੁਜਰ ਕੌਰ ਜੀ ਨੇ ਜਿਹੜੀ ਕੀ ਹੈ ਪਾਣੀ ਦੀ ਪਿਆਸ ਬੁਝਾਉਣ ਦੇ ਲਈ ਜਿਹੜੀ ਕੀ ਹੈ ਮੰਗ ਕੀਤੀ ਸੀ, ਤੇ ਉਹਦੇ ਬਾਰੇ ਕੀ ਕਹੋਗੇ ਕਿ ਕਿਸ ਤਰ੍ਹਾਂ ਤੁਸੀਂ ਇਹਨੂੰ ਦੇਖੋਗੇ ਜਾਂ ਅੱਗੇ ਕਿਸ ਤਰ੍ਹਾਂ ਚੱਲਣਾ ਚਾਹੀਦਾ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਬੇਨਤੀ ਕਰਾਂਗਾ ਵੀ ਜਿਹੜੇ ਸਿੱਖ ਇਤਿਹਾਸ ਹੈ ਨਾ, ਉਹ ਸ਼ਬਦ ਗੁਰੂ ਦੇ ਨਾਲ ਜੁੜਿਆ ਹੋਇਆ ਜੀ। ਦੇਖੋ, ਭਾਵਨਾ ਹਰੇਕ ਚੀਜ਼ ਦੇ ਵਿੱਚ ਆ। ਕਿੱਥੇ ਉਹਨਾਂ ਨੇ ਘੋੜੇ ਨੇ ਛੋਹ ਮਾਣੀ, ਕਿਤੇ ਬਰਤਨ ਨੇ ਛੋਹ ਮਾਣੀ, ਕਿਤੇ ਬਸਤਰਾਂ ਨੇ ਛੋਹ ਮਾਣੀ, ਕਿਤੇ ਉੱਚ ਦੇ ਪੀਰ ਬਣੇ। ਦੇਖੋ, ਸਾਡੇ ਲਈ ਹਰੇਕ ਚੀਜ਼ ਪੂਜਣ ਯੋਗ ਹੈ, ਪਰ ਜਿਹੜਾ ਸਿੱਖ ਹੈ, ਉਹ ਸਿੱਖ ਕੇਵਲ ਅਕਾਲ ਦਾ ਪੁਜਾਰੀ ਹੈ, ਸ਼ਬਦਾ ਪਰਚਦਾ ਤੇ ਪੰਥ ਖਾਲਸੇ ਦਾ ਦੀਦਾਰ ਕਰਦਾ।
ਜੀ ਜੀ।
ਇਸ ਕਰਕੇ ਦੇਖੋ, ਨਿਸ਼ਾਨੀਆਂ ਗੁਰੂ ਪੰਥ ਕਿਰਪਾ ਕਰੇ, ਸਤਿਗੁਰੂ ਜੀ ਕਿਰਪਾ ਕਰਨ, ਜਿਹਦੇ ਜਿਹਦੇ ਵਿੱਚ ਮਨ 'ਚ ਪਿਆਰ ਬਣੇ, ਉਹ ਨਿਸ਼ਾਨੀਆਂ ਸਾਂਭੀਆਂ ਜਾਣੀਆਂ ਚਾਹੀਦੀਆਂ। ਅਸੀਂ ਜਾ ਕੇ ਉੱਥੇ ਅਹਿਸਾਸ ਕਰਦੇ ਹਾਂ ਉਹ ਚੀਜ਼ਾਂ ਦਾ, ਤੇ ਸਤਿਗੁਰੂ ਜੀ ਕਿਰਪਾ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ ਤੇ ਵੀ ਸਤਿਗੁਰੂ ਜੀ ਸਾਡੇ ਨਗਰ ਤੇ ਵੀ ਕਿਰਪਾ ਕਰਨਗੇ, ਕੋਈ ਨਾ ਕੋਈ ਵਿਚਾਰ ਕਰਕੇ ਕੋਈ ਨਾ ਕੋਈ ਜਿਹੜਾ ਉਹ ਰਾਹ ਹੋਵੇ ਬਣੇਗਾ ਜੀ।
ਸੋ ਬੜਾ ਹੀ ਵਧੀਆ ਇਤਿਹਾਸ ਜੋ ਇਸ ਸਥਾਨ ਦੇ ਨਾਲ, ਇਸ ਇਤਿਹਾਸਿਕ ਸਥਾਨ ਦੇ ਨਾਲ ਜਿਹੜਾ ਜੁੜਿਆ ਹੋਇਆ ਹੈ, ਤਾਂ ਬਾਬਾ ਜੀ ਨੇ ਬੜੇ ਵਧੀਆ ਤਰੀਕੇ ਨਾਲ ਤੁਹਾਨੂੰ ਜਾਣੂ ਕਰਵਾਇਆ। ਇਸੇ ਤਰ੍ਹਾਂ ਹੀ ਹੋਰ ਵੀ ਤਸਵੀਰਾਂ ਤੁਹਾਨੂੰ ਸਾਂਝੀ ਕਰਦੇ ਰਹਾਂਗੇ। ਜੁੜੇ ਰਹਿਣਾ DDC online ਦੇ ਨਾਲ। ਮੈਂ ਰਵਨੀਤ, ਧੰਨਵਾਦ।